ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਵੀ ਪੂਰੇ ਭਾਰਤ ਦੇ ਵਿੱਚ ਸਾਰੇ ਐਮਪੀਆਂ ਦੇ ਵੱਲੋਂ ਇੱਕ ਇੱਕ ਪਿੰਡ ਗੋਦ ਲਿਆ ਜਾਊਗਾ। ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬੁੱਢਾਬਾੜ ਨਾਂ ਦਾ ਇੱਕ ਪਿੰਡ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ ਪੈਂਦਾ, ਗੋਦ ਲਿਆ ਗਿਆ। ਤੇ ਉਹਨੂੰ ਕਹਿ ਲਈਏ ਵੀ ਗੋਦ ਲਏ ਹੋਏ ਪਿੰਡ ਦੇ ਲਈ ਇੱਕ ਸਪੈਸ਼ਲ ਰੋਡ ਬਣਾਈ ਗਈ, ਜਿਹਨੂੰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਬਣੀ ਹੈ, ਦਗਣ ਤੋਂ ਚੱਲ ਕੇ ਬੁੱਢੇਵਾੜ ਨੂੰ ਜਾਂਦੀ ਹੈ। ਤੇ ਮੇਰੇ ਸਾਹਮਣੇ ਮਾਈਲਸਟੋਨ ਲੱਗਾ ਹੋਇਆ, ਜਿਹਦੇ ਤੇ ਬੁੱਢੇਵਾੜ ਪੜ੍ਹਨਾ ਬੜਾ ਔਖਾ ਹੋ ਰਿਹਾ ਵੀ ਬੁੱਢੇਵਾੜ ਪਛਾਣਿਆ ਜਾ ਸਕੇ। ਮੇਰੇ ਇੱਧਰ ਸੱਜੇ ਪਾਸੇ ਜੇ ਦੇਖਣਾ ਹੋਵੇ ਤੇ ਬੁੱਢਾਬਾੜ ਫੀਡਰ ਨਹਿਰ ਹੈ, ਜਿਹੜੀ ਬੁੱਢੇਵਾੜ ਦੇ ਪਿੰਡਾਂ ਨੂੰ ਸਾਰੇ ਨਹਿਰ ਦੇ ਪਾਣੀ ਦੀ ਸਪਲਾਈ ਕਰਦੀ ਹੈ ਇਰੀਗੇਸ਼ਨ ਦੇ ਲਈ। ਤੇ ਦੂਜੇ ਪਾਸੇ ਦੇਖਣਾ ਹੋਵੇ ਵੀ ਇਹ ਹੈ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ ਬਣੀ ਹੋਈ ਸੜਕ। ਹੁਣ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਤੇ ਡਿਜੀਟਲ ਕਰ ਦਿੱਤਾ ਹੋਵੇ ਪੂਰਾ ਭਾਰਤ, ਤੇ ਚਰਚਾਵਾਂ ਬਹੁਤ ਜ਼ਿਆਦਾ ਹੋਣ, ਸੜਕਾਂ ਬਣਾਉਣ ਦੀਆਂ ਚਰਚਾਵਾਂ ਹੋਣ, ਤੇ ਹੁਣ ਮੈਨੂੰ ਲੱਗਦਾ ਵੀ ਸੈਟਲਾਈਟ ਦੇ ਥਰੂ ਹੀ ਸੜਕਾਂ ਬਣਾਈਆਂ ਜਾ ਰਹੀਆਂ ਹੈ। ਤੇ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ ਬਣੀ ਹੋਈ ਦਗਣ ਤੋਂ ਇਹ ਸੜਕ ਹੀ ਸਾਨੂੰ ਨਹੀਂ ਲੱਭਦੀ ਕਿ ਸੜਕ ਕਿੱਥੇ ਹੈ। ਆਵਾਜਾਈ ਬਹੁਤ ਜ਼ਿਆਦਾ ਹੈ, ਇਹ 'ਚ ਵੀ ਕੋਈ ਦੋ ਰਾਏ ਨਹੀਂ ਕਿ ਸਰਕਾਰ ਦੇ ਨੁਮਾਇੰਦਿਆਂ ਦੇ ਨੱਕ ਦੇ ਹੇਠਾਂ ਹੀ ਇਲੀਗਲ ਮਾਈਨਿੰਗ ਬੇਹਿਸਾਬੀ ਚਲੀ ਜਾਂਦੀ ਹੈ। ਭਾਰੀ ਭਰਕਮ ਗੱਡੀਆਂ ਦੀ ਆਵਾਜਾਈ ਵੀ ਇਹਨਾਂ ਨਹਿਰਾਂ ਦੀ ਪਟੜੀਆਂ ਦੇ ਉੱਪਰ ਚੱਲਦੀ ਹੈ। ਲੋਕਾਂ ਦੀ ਆਵਾਜਾਈ ਦੇ ਲਈ ਜਿਹੜੀ ਬਣਾਈਆਂ ਹੋਈਆਂ ਸੜਕਾਂ ਹੈ, ਉਹ ਸੜਕਾਂ ਵੀ ਦੇਖਣ ਨੂੰ ਨਹੀਂ ਮਿਲਦੀਆਂ। ਇੱਕ ਇੱਕ ਕਰਕੇ ਕਿੰਨੇ ਕੁ ਪਿੰਡਾਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕੀਤਾ ਵੀ ਹਰ ਪਿੰਡ ਦੇ ਵਿੱਚ ਸੜਕਾਂ ਦੀ ਹਾਲਤ ਬੜੀ ਬੁਰੀ ਹੈ। ਇਹਨਾਂ ਸੜਕਾਂ ਤੇ ਜਾਣਾ ਲੋਕਾਂ ਦਾ ਮੁਸ਼ਕਲ ਹੋਇਆ ਪਿਆ ਹੈ। ਤੇ ਸੜਕਾਂ ਅਸੀਂ ਵਰਤਦੇ ਰਹੇ ਪਏ ਹਾਂ। ਜਿਹੜੇ ਇੱਧਰਲੇ ਸਰਿਆਣਾ, ਨੌਸ਼ਹਿਰਾ ਸਿਮਲੀ, ਵਜੀਰਾ, ਸਿੱਬੋ ਚੱਕ, ਇਹ ਸਾਰੇ ਕਹਿ ਲਈਏ ਪਿੰਡ ਹੈ, ਖੁੰਡਾ ਕੁੱਲੀਆਂ, ਇਹ ਇਸੇ ਹੀ ਬੁੱਢੇਵਾੜੇ ਇਸੀ ਸੜਕ ਨੂੰ ਵਰਤ ਕੇ ਮੁਕੇਰੀਆਂ ਸ਼ਹਿਰ ਨੂੰ ਜੁਆਇੰਟ ਹੁੰਦੇ ਸੀਗੇ। ਪਰ ਇਹ ਸੜਕ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋਣ ਕਰਕੇ ਹੁਣ ਇੱਥੇ ਦੱਸ ਦਿਓ ਥੱਲੇ ਸਾਨੂੰ ਲੁੱਕ ਨਹੀਂ ਮਿਲਦੀ, ਲੁੱਕ ਹੈ ਨਹੀਂ, ਕੰਕਰੀਟ ਹੈ ਨਹੀਂ, ਟੁੱਟੀ ਹੈ। ਤੇ ਇੱਥੋਂ ਆਰਾਮ ਦੇ ਨਾਲ ਸੜਕ ਤੇ ਉੱਪਰ ਗੁਜ਼ਰ ਕੇ ਮਹਿਸੂਸ ਕਰਨਾ ਵੀ ਸੜਕ ਤੋਂ ਕ੍ਰੋਸ ਹੋ ਕੇ ਜਾ ਰਹੇ ਹਾਂ, ਇਹ ਮੁਸ਼ਕਲ ਹੈ। ਇਸੀ ਸੜਕ ਨੂੰ ਬਣਾ, ਜਦੋਂ ਇੱਥੋਂ ਅਸੀਂ ਗੱਲ ਕਰਦੇ ਰਹੇ ਹਾਂ, ਲੋਕ 2015 ਤੋਂ ਲੈ ਕੇ 2018-19 ਤੱਕ ਇਸ ਕਿਨਾਰੇ ਦੇ ਕਿਨਾਰੇ ਦੇ ਉੱਪਰ ਰਹਿੰਦੇ ਲੋਕ ਜਦੋਂ ਵਿਰੋਧ ਕਰਦੇ ਸੀਗੇ ਵੀ ਇਹਨਾਂ ਤੋਂ ਆਵਾਜਾਈ ਬੰਦ ਕੀਤੀ ਜਾਵੇ, ਤੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀ ਲਗਾਤਾਰ ਕਹਿੰਦੇ ਸੀਗੇ ਵੀ ਤੁਸੀਂ ਇੱਥੋਂ ਆਵਾਜਾਈ ਨਹੀਂ ਬੰਦ ਕਰ ਸਕਦੇ। ਕਹਿੰਦੇ ਸੀਗੇ ਲੋਕ ਕਿ ਐਡੀ ਭਾਰੀ ਭਰਕਮ ਗੱਡੀਆਂ ਦੀ ਆਵਾਜਾਈ ਦੇ ਨਾਲ ਸੜਕਾਂ ਟੁੱਟ ਜਾਣਗੀਆਂ, ਪਰ ਲਗਾਤਾਰ ਆਵਾਜਾਈ ਨੇ ਤਬਾਹ ਕਰ ਦਿੱਤੀ ਹੈ। ਤੇ ਇੱਥੇ ਹੁਣ ਵੀ ਕਹਿ ਲਓ ਵੀ ਟ੍ਰੈਫਿਕ ਬੇਹਿਸਾਬੀ ਹੈ, ਲਗਾਤਾਰ ਇਲੀਗਲ ਮਾਈਨਿੰਗ ਦਾ, ਭਾਰੀ ਭਰਕਮ ਗੱਡੀਆਂ ਦੀ ਸਪਲਾਈ ਇਸੀ ਸੜਕ ਤੋਂ ਜਾ ਰਹੀ ਹੈ, ਪਰ ਸੜਕ ਦੀ ਹਾਲਤ ਨੂੰ ਦੇਖਣ ਦੇ ਵੱਲ ਨੂੰ ਕਿਸੇ ਨੂੰ ਧਿਆਨ ਹੈ ਨਹੀਂ ਹੈ। ਇੱਥੋਂ ਦੇ MLA ਚਾਹੇ ਜੰਗੀ ਲਾਲ ਮਹਾਜਨ ਹੋਣ, ਉਹਨਾਂ ਨੂੰ ਚਾਹੇ ਉੱਪਰ MP ਸਾਡੇ ਚੱਬੇਵਾਲ ਹੋਣੀ ਹੋਣ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੋਣ, ਤੇ ਇੱਥੋਂ ਦਾ ਗੋਦ ਲਿਆ ਹੋਇਆ ਪਿੰਡ ਬੁੱਢਾਵਾੜ ਹੋਵੇ ਤੇ ਜਿਹਨੂੰ ਜਾਂਦੀ ਇਕਲੌਤੀ ਇਹ ਸੜਕ ਹੋਵੇ, ਉਹਦੀ ਹਾਲਤ ਦੇਖ ਕੇ ਤਰਸ ਆਂਦਾ ਵੀ ਇਹ ਕਿਹਨੇ ਦੇਖਣੀ ਹੈ। ਤੇ PWD ਤੇ ਇੱਥੋਂ ਦੇ ਨੁਮਾਇੰਦਿਆਂ ਨੂੰ ਤੇ ਬਿਲਕੁਲ ਹੀ ਸ਼ਰਮ ਨਹੀਂ, ਨਾ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਆਮ ਜਿਹੜੀਆਂ ਸਟੇਟ ਸਰਕਾਰ ਦੇ ਕਾਰਜ ਖੇਤਰ ਦੇ ਵਿੱਚ ਉਹਨਾਂ ਨੂੰ ਬਣਾਉਣਾ, ਤੇ ਨਾ ਹੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ ਬਣੀਆਂ ਹੋਈਆਂ ਸੜਕਾਂ ਦੀ ਹਾਲਤ ਜਿਹੜਾ ਉਹਨਾਂ ਨੂੰ ਬਣਾਉਣਾ, ਕਿਉਂਕਿ ਪਤਾ ਹੈ ਵੀ ਇਹ ਸੜਕਾਂ ਸਾਡੀ ਨਲਾਇਕੀ ਕਰਕੇ ਟੁੱਟੀਆਂ ਤੇ ਇਹਨਾਂ ਨੂੰ ਬਣਾਉਣ ਦੇ ਲਈ ਵੀ ਸਾਨੂੰ ਕੰਮ ਕਰਨੇ ਪੈਣਾ। ਤੇ ਇੱਧਰ ਨੂੰ ਬਿਲਕੁਲ ਵੀ ਧਿਆਨ ਹੈ ਨਹੀਂ। ਕੀ ਕਰਦੇ ਆ ਵਿਧਾਨ ਸਭਾ ਦੇ ਸੈਸ਼ਨਾਂ ਦੇ ਵਿੱਚ, ਕੀ ਗੱਲਾਂ ਕਰਦੇ ਆ, ਕੀ ਉੱਥੇ ਜਾ ਕੇ ਹਾਜ਼ਰੀਆਂ ਲਾਉਂਦੇ ਆ, ਕਿਸ ਗੱਲ ਦੀਆਂ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਜਦ ਕਿ ਲੋਕ ਆਪਣੇ ਮਿਹਨਤ ਦੇ ਪੈਸਿਆਂ ਨਾਲ ਬਣਾਏ ਹੋਏ ਸਾਧਨ ਇਹਨਾਂ ਟੁੱਟੀਆਂ ਸੜਕਾਂ ਤੋਂ ਤੁੜਵਾਉਣ ਦੇ ਲਈ ਮਜਬੂਰ ਹੈ। ਆਪਣੇ ਜ਼ਰੂਰੀ ਕੰਮਾਂ ਦੇ ਲਈ ਜੇ ਐਮਰਜੈਂਸੀ ਲੋਕਾਂ ਨੇ ਇਹਨਾਂ ਸੜਕਾਂ ਨੂੰ ਵਰਤਣਾ ਹੋਵੇ ਤੇ ਉਹਨਾਂ ਦੇ ਲਈ ਮੌਤ ਅੱਗੇ ਖੜੀ ਹੁੰਦੀ ਹੈ। ਤੇ ਐਮਰਜੈਂਸੀ ਹਾਲਾਤਾਂ 'ਚ ਚਾਹੇ ਪੁਲਿਸ ਹੈ, ਫਾਇਰ ਬ੍ਰਿਗੇਡ ਹੈ, ਚਾਹੇ ਐਂਬੂਲੈਂਸ ਹੈ, ਜੇ ਉਹਨਾਂ ਨੇ ਵੀ ਇਹ ਸੜਕ ਵਰਤਣੀ ਹੋਵੇ ਤੇ ਕਿੱਦਾਂ ਐਮਰਜੈਂਸੀ ਦੇ ਵਿੱਚ ਉਹ ਮਦਦ ਕਰ ਸਕਣਗੇ? ਇਹ ਹਾਲਾਤ ਜ਼ਮੀਨ ਦੀ ਹੈ। ਮੈਂ ਇਹ ਆਸ ਕਰਦਾ ਵੀ ਤੁਸੀਂ ਪੰਜਾਬ ਭਰ ਦੇ ਲੋਕਾਂ ਤੱਕ ਇਹਨੂੰ ਪੁੱਜਦਾ ਕਰੋ ਤੇ ਗਰਾਊਂਡ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ ਬਣੀ ਹੋਈ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ ਦਗਦ ਤੋਂ ਬੁੱਢੇਵਾੜ ਵਾਲੀ ਸੜਕ ਦੀ ਹਾਲਤ ਲੋਕਾਂ ਤੱਕ ਦੱਸੋ ਵੀ ਸਰਕਾਰ ਦੇ ਨੁਮਾਇੰਦਿਆਂ ਦਾ ਡਿਵੈਲਪਮੈਂਟ ਦਾ ਮਾਡਲ ਹੈ ਕੀ ਹੈ ਗਰਾਊਂਡ ਦੇ ਵਿੱਚ। ਧੰਨਵਾਦ।